ਮਜੀਠਾ ਦੇ ਵਿੱਚ ਜੋ ਜ਼ਹਿਰੀਲੀ ਸ਼ਰਾਬ ਲੋਕਾਂ ਦੇ ਉੱਤੇ ਕਹਿਰ ਬਣ ਕੇ ਆਈ ਹੈ, ਜਿਸ ਦੇ ਵਿੱਚ ਅਨੇਕਾਂ ਵਿਅਕਤੀਆਂ ਦੀ ਮੌਤ ਹੋਈ, ਤਾਂ ਉਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਜਿਹੜਾ ਬੁਰਾ ਹਾਲ ਹੋਇਆ ਪਿਆ। ਇਸ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਕਾਰਵਾਈ ਕਰਦੇ ਹੋਏ ਆਰੋਪੀਆਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ, ਜਿਸ ਦੇ ਵਿੱਚ ਇੱਕ ਮਹਿਲਾ ਵੀ ਸ਼ਾਮਿਲ ਹੈ ਤੇ ਉਹਨਾਂ ਦਾ ਰਿਮਾਂਡ ਜਿਹੜਾ ਕਿ ਹਾਸਲ ਕੀਤਾ ਗਿਆ। ਉੱਥੇ ਇਸ ਮਾਮਲੇ ਦੇ ਵਿੱਚ ਇਹ ਵੀ ਅਪਡੇਟ ਸਾਹਮਣੇ ਆ ਰਹੀ ਹੈ ਕਿ ਇੱਕ ਪਿਓ ਪੁੱਤ ਜਿਹੜੇ ਕਿ ਫਰਾਰ ਹੋ ਗਏ ਸੀ, ਉਹਨਾਂ ਨੂੰ ਵੀ ਜਿਹੜਾ ਕਿ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਅਤੇ ਉਹਨਾਂ ਦਾ ਵੀ ਜਿਹੜਾ ਕਿ ਅਦਾਲਤ ਵਿੱਚ ਪੇਸ਼ ਕਰਕੇ ਪੰਜ ਦਿਨਾਂ ਦਾ ਰਿਮਾਂਡ ਹਾਸਲ ਕੀਤਾ ਗਿਆ। ਅਹ ਜਿਹੜਾ ਕਿ ਇਸ ਰਿਮਾਂਡ ਦੇ ਦੌਰਾਨ ਜਤਾਇਆ ਜਾ ਰਿਹਾ ਕਿ ਵੱਡੇ ਖੁਲਾਸੇ ਹੋ ਸਕਦੇ ਨੇ ਕਿ ਆਖਰ ਕਿਸ ਤਰੀਕੇ ਦੇ ਨਾਲ ਜਿਹੜਾ ਕਿ ਇਹ ਨਕਲੀ ਸ਼ਰਾਬ ਦਾ ਜਿਹੜਾ ਰੈਕਟ ਚਲਾਇਆ ਜਾ ਰਿਹਾ ਸੀ, ਆਖਰ ਹੋਰ ਕੌਣ-ਕੌਣ ਹੈ, ਕਦੋਂ ਦਾ ਚੱਲ ਰਿਹਾ, ਇਹ ਸਾਰੀ ਜਿਹੜੀ ਕਿ ਪੁੱਛ ਪੜਤਾਲ ਕੀਤੀ ਜਾਵੇਗੀ। ਉੱਥੇ ਇਸ ਮੁੱਦੇ ਦੇ ਉੱਤੇ ਸਿਆਸਤ ਵੀ ਖੂਬ ਗਰਮਾਈ ਹੋਈ ਹੈ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਜਿਹੜਾ ਕਿ ਖੂਬ ਘੇਰਿਆ ਜਾ ਰਿਹਾ। ਦੂਜੇ ਪਾਸੇ ਇੱਕ ਜਿਹੜਾ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਜਿਹੜੀ ਕਿ ਚੱਲ ਰਹੀ ਹੈ। ਅਸਲ ਦੇ ਵਿੱਚ ਦੇਖਿਆ ਜਾਂਦਾ ਕਿ ਅਕਸਰ ਹੀ ਇਸ ਨੌਜਵਾਨ ਦੇ ਵੱਲੋਂ ਕੋਈ ਵੀ ਮੁੱਦਾ ਹੋਵੇ, ਉਸ ਉੱਤੇ ਆਪਣੀ ਜਿਹੜਾ ਕਿ ਵੀਡੀਓ ਪਾ ਕੇ ਜਿਹੜੀ ਰਾਏ ਜ਼ਰੂਰ ਸਾਂਝੀ ਕੀਤੀ ਜਾਂਦੀ ਹੈ। ਉਸ ਦੇ ਵਿੱਚ ਉਸਨੇ ਪੰਜਾਬ ਸਰਕਾਰ ਨੂੰ ਕਿਵੇਂ ਘੇਰਿਆ, ਤੁਸੀਂ ਇਸ ਵੀਡੀਓ ਨੂੰ ਦੇਖਿਓ ਤੇ ਤੁਹਾਡਾ ਜੋ ਮਜੀਠਾ ਦੇ ਵਿੱਚ ਇਹ ਜ਼ਹਿਰੀਲੀ ਸ਼ਰਾਬ ਦਾ ਕਾਂਡ ਹੋਇਆ ਉਸ ਨੂੰ ਲੈ ਕੇ ਕੀ ਕਹਿਣਾ, ਕਿਉਂਕਿ ਇੱਕ ਪਾਸੇ ਤਾਂ ਜਿਹੜਾ ਨਸ਼ੇ ਨੂੰ ਲੈ ਕੇ ਯੁੱਧ ਸਰਕਾਰ ਦੇ ਵੱਲੋਂ ਛੇੜਿਆ ਗਿਆ, ਪਰ ਦੂਜੇ ਪਾਸੇ ਦੇਖਿਆ ਜਾ ਰਿਹਾ ਕਿ ਨਕਲੀ ਸ਼ਰਾਬ ਜਿਹੜੀ ਵੇਚੀ ਜਾ ਰਹੀ ਹੈ, ਤਾਂ ਇਸ ਨੂੰ ਲੈ ਕੇ ਕੀ ਕਹਿਣਾ। ਇੱਕ ਪਾਸੇ ਤਾਂ ਨਸ਼ਾ ਮੁਕਤ ਬਣਾਉਣ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ, ਪਰ ਦੂਜੇ ਪਾਸੇ ਇਸ ਤਰੀਕੇ ਦੇ ਨਾਲ ਲੋਕਾਂ ਦੀਆਂ ਜਿਹੜੇ ਕਿ ਜਾਨਾਂ ਉਹ ਖਤਰੇ ਦੇ ਵਿੱਚ ਪੈ ਰਹੇ ਨੇ, ਜਿੱਥੇ ਉਹਨਾਂ ਨੂੰ ਗਲਤ ਤਰੀਕੇ ਦੀ ਜਾਂ ਜ਼ਹਿਰੀਲੀ ਸ਼ਰਾਬ ਜਿਹੜੀ ਕਿ ਉਹ ਅ, ਵੇਚੀ ਜਾ ਰਹੀ ਹੈ ਤੇ ਲੋਕ ਜਦੋਂ ਇਸ ਨੂੰ ਪੀਂਦੇ ਨੇ ਤੇ ਇਸ ਦੇ ਨਾਲ ਉਹਨਾਂ ਦਾ ਨੁਕਸਾਨ ਹੁੰਦਾ ਤੇ ਹਲੇ ਕਾਫੀ ਗਿਣਤੀ ਦੇ ਵਿੱਚ ਜਿਹੜੇ ਲੋਕ ਨੇ ਉਹ ਜ਼ਿੰਦਗੀ ਅਤੇ ਮੌਤ ਦੀ ਲੜਾਈ ਲੜ ਰਹੇ ਨੇ। ਪਰ ਦੂਜੇ ਪਾਸੇ ਦੇਖਿਆ ਜਾ ਰਿਹਾ ਕਿ ਇਸ ਮਾਮਲੇ ਨੂੰ ਲੈ ਕੇ ਮੁੱਦਾ ਜਿਹੜਾ ਕਾਫੀ ਗਰਮਾਇਆ ਹੋਇਆ ਤੇ ਇਸ ਦੇ ਉੱਤੇ ਸਿਆਸਤ ਖੂਬ ਗਰਮਾਈ ਹੋਈ ਤੇ ਹਰ ਇੱਕ ਦੇ ਵੱਲੋਂ ਜਿਹੜੀ ਕਿ ਆਪਣਾ ਬਿਆਨ ਸਾਂਝਾ ਕੀਤਾ ਜਾ ਰਿਹਾ। ਆਓ ਤੁਹਾਨੂੰ ਇਹ ਵੀਡੀਓ ਦਿਖਾਉਂਦੇ ਤੇ ਆਪਣੀ ਰਾਏ ਵੀ ਜ਼ਰੂਰ ਸਾਂਝੀ ਕਰਿਓ।
ਜਦੋਂ ਮਰੇ ਕੋਈ ਇਨਸਾਨ ਬੜੇ ਵੈਣ ਪੈਂਦੇ ਵੇਖੇ ਮੈਂ, ਮਰੇ ਕੋਈ ਇਨਸਾਨ ਤੇ ਵੈਣ ਪੈਂਦੇ ਵੇਖੇ ਮੈਂ, ਕਈ ਜਾਨਵਰ ਦੁਨੀਆ ਛੱਡ ਜਾਂਦੇ ਸੜਕਾਂ ਤੇ ਤੇ ਰੁਲਦੇ ਵੇਖੇ ਮੈਂ। ਅੱਜ ਰੌਲਾ ਪੈ ਰਿਹਾ ਜਿਹੜੀ ਜ਼ਹਿਰੀਲੀ ਸ਼ਰਾਬ ਦੇ ਨਾਲ ਕਈ ਮੌਤਾਂ ਹੋਈਆਂ। ਅੱਜ ਪਹਿਲੀ ਵਾਰੀ ਵੇਖਿਆ ਕੋਈ ਜਾਨਵਰਾਂ ਵਾਸਤੇ ਰੌਲਾ ਪਾ ਰਿਹਾ ਹੋਵੇ, ਪਹਿਲੀ ਵਾਰ ਵੇਖਿਆ ਕੋਈ ਜਾਨਵਰਾਂ ਵਾਸਤੇ ਦਰਦ ਲਿਆ ਰਿਹਾ ਹੋਵੇ। ਅਸਲ ਵਿੱਚ ਇਹ ਦਰਦ ਘੱਟ ਆ, ਰਾਜਨੀਤਿਕ ਮੁੱਦਾ ਜ਼ਿਆਦੇ ਆ। ਅਸਲ ਦੇ ਵਿੱਚ ਉਸ ਪਰਿਵਾਰ ਦੇ ਨਾਲ ਲੋਕਾਂ ਨੂੰ ਹਮਦਰਦੀ ਘੱਟ ਆ ਤੇ ਇਹ ਰਾਜਿਕ ਰਾਜਨੀਤਿਕ ਮੁੱਦਾ ਜ਼ਿਆਦੇ ਆ। ਇਹ ਥੱਲੇ ਸਿੱਟਣ ਤੇ ਤਾਂਹ ਚੱਕਣ ਦਾ ਕੰਮ ਰੱਖਿਆ ਹੋਇਆ, ਹੋਰ ਲੋਕਾਂ ਦੀ ਪਰਵਾਹ ਨਹੀਂ। ਤਾਂ ਹੀ ਤਾਂ ਕਹਿ ਰਿਹਾ ਕਿ ਇਨਸਾਨ ਮਰੇ ਤਾਂ ਵੈਣ ਪੈਂਦੇ ਵੇਖੇ ਮੈਂ, ਹਰ ਰੋਜ਼ ਸੜਕਾਂ ਤੇ ਜਾਨਵਰ ਮਰਦੇ ਤੇ ਰੁਲਦੇ ਵੇਖੇ ਮੈਂ। ਕਿਉਂਕਿ ਜਿਹੜੇ ਆਮ ਲੋਕ ਆ ਇਹ ਜਾਨਵਰਾਂ ਦੇ ਵਿੱਚੋਂ ਆਉਂਦੇ ਆ, ਇਹਨਾਂ ਨੂੰ ਬਹੁਤਾ ਕੋਈ ਰੋਣ ਵਾਲਾ ਨਹੀਂ ਹੁੰਦਾ, ਇਹਦੇ ਵੱਲ ਕੋਈ ਝਾਤੀ ਮਾਰਨ ਵਾਲਾ ਨਹੀਂ ਹੁੰਦਾ।
ਅੱਜ ਰੌਲਾ ਪੈ ਰਿਹਾ ਜ਼ਹਿਰੀਲੀ ਸ਼ਰਾਬ ਦੇ ਨਾਲ ਜਿਹੜੀਆਂ ਕਈ ਮੌਤਾਂ ਹੋ ਚੁੱਕੀਆਂ ਮਜੀਠੇ ਹਲਕੇ ਦੇ ਵਿੱਚ। ਤੇ ਅੱਜ ਮੈਂ ਸਰਦਾਰ ਭਗਵੰਤ ਮਾਨ ਜੀ ਨੂੰ ਕਹਿਣਾ, ਉਹਨਾਂ ਦੇ ਕਈ ਐਮਐਲਏ ਨੂੰ ਕਹਿਣਾ, ਜਦ ਦੋ ਹਜ਼ਾਰ ਵੀਹ ਇੱਕੀ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ ਤਾਂ ਉਸ ਟਾਈਮ ਵੀ ਕਈ ਮੌਤਾਂ ਹੋਈਆਂ ਸੀਗੀਆਂ ਤੇ ਉਸ ਟਾਈਮ ਜਾ ਕੇ ਕੈਪਟਨ ਅਮਰਿੰਦਰ ਸਿੰਘ ਖਣੀ ਗਏ ਸੀਗੇ, ਖਣੀ ਫੋਨ ਕੀਤਾ ਸੀ ਤੇ ਉਸ ਟਾਈਮ ਤੇ ਭਗਵੰਤ ਮਾਨ ਨੇ ਮੁੱਦਾ ਬਣਾਇਆ ਸੀ ਤੇ ਭਗਵੰਤ ਮਾਨ ਦਾ ਇੱਕ ਐਮਐਲਏ ਸੀ ਜਿਹੜਾ ਰੌਲਾ ਪਾ ਰਿਹਾ ਸੀ ਕਿ ਤੂੰ ਪੀ ਜ਼ਹਿਰੀਲੀ ਸ਼ਰਾਬ। ਉਹ ਕਾਂਗਰਸ ਦੇ ਐਮਐਲਏ ਦੇ ਪੀਏ ਨੂੰ ਖਣੀ ਐਮਐਲਏ ਨੂੰ ਆਂਦਾ ਸੀ ਕਿ ਆਖੇ ਤੂੰ ਪੀ ਜ਼ਹਿਰੀਲੀ ਸ਼ਰਾਬ, ਤੈਨੂੰ ਦਸ ਲੱਖ ਰੁਪਈਆ ਦਿੰਦਾ। ਅੱਜ ਦਸ ਲੱਖ ਰੁਪਈਆ ਕੌਣ ਦੇਊਗਾ? ਕੌਣ ਦੇਊਗਾ ਅੱਜ ਦਸ ਲੱਖ ਰੁਪਈਆ? ਕਹਿੰਦੇ ਸ਼ਰਾਬ ਵੇਚਣ ਵਾਲੇ, ਇਹ ਜ਼ਹਿਰੀਲੀਆਂ ਸ਼ਰਾਬਾਂ ਵੇਚਣ ਵਾਲੇ ਮੰਤਰੀਆਂ ਦੀਆਂ ਗੱਡੀਆਂ 'ਚ ਰਹਿੰਦੇ ਆ। ਅੱਜ ਕੌਣ ਬੋਲੂਗਾ? ਕੌਣ ਅੱਜ ਵੇਖੂਗਾ? ਇਹ ਚਾਰ ਦਿਨਾਂ ਦੀ ਕਿ ਚਾਰ ਦਿਨ ਕੀ ਚਾਂਦਨੀ ਫਿਰ ਹਨੇਰੀ ਰਾਤ, ਇਹ ਚਾਰ ਪੰਜ ਦਿਨਾਂ ਦਾ ਮੁੱਦਾ। ਜਿਹੜੇ ਲੋਕ ਵੇਖਣਗੇ, ਪੱਤਰਕਾਰ ਪਹੁੰਚਣਗੇ ਕਿ ਦੋ ਹਜ਼ਾਰ ਵੀਹ ਇੱਕੀ ਦੇ ਵਿੱਚ ਜਿਹੜੀ ਜ਼ਹਿਰੀਲੀ ਸ਼ਰਾਬ ਦੇ ਨਾਲ ਲਗਭਗ ਸੈਂਕੜੇ ਦੇ ਹਿਸਾਬ ਦੇ ਨਾਲ ਮੌਤਾਂ ਹੋਈਆਂ ਸੀ, ਉਸ ਟਾਈਮ ਤਾਂ ਬਹੁਤ ਲੋਕ ਗਏ, ਬੜੇ ਰਾਜਨੀਤਿਕ ਲੀਡਰ ਗਏ, ਕਿ ਅੱਜ ਕੋਈ ਉਹਨਾਂ ਦਾ ਜਾ ਕੇ ਕਿਸੇ ਨੇ ਪਤਾ ਲਿਆ ਹੈ? ਕਿਸੇ ਕੋਲ ਕੋਈ ਜਵਾਬ? ਕੋਈ ਪਤਾ ਨਹੀਂ ਕਿਸੇ ਕੋਲ। ਇੱਕ ਮੈਂ ਅੱਜ ਤੋਂ ਮਹੀਨਾ ਪਹਿਲਾਂ ਬੋਲਿਆ ਸੀ, ਜਦ ਆਹ ਘਰ ਢਾਉਣ ਦੀ ਰੀਤ ਚੱਲੀ ਸੀਗੀ, ਤੇ ਮੈਂ ਕਿਹਾ ਸੀ ਕਿ ਜਿੰਨਾ ਇੱਥੋਂ ਸ਼ਰਾਬ ਬੰਦ ਨਹੀਂ ਹੋਣੀ, ਬੀੜੀ ਬੰਦ ਨਹੀਂ ਹੋਣੀ, ਤਾਂ ਇੱਕ ਮੂਰਖ ਪ੍ਰਾਣੀ ਨੇ ਇਹ ਲਿਖਿਆ ਸੀ ਇਹ ਜਿਹੜੇ ਕਹ ਲੋ ਮਨਜ਼ੂਰ ਸ਼ੁਦਾ ਨਸ਼ੇ ਆ, ਤੇ ਅੱਜ ਫਿਰ ਮਨਜ਼ੂਰ ਸ਼ੁਦਾ ਨਸ਼ਿਆਂ ਦੇ ਨਾਲ ਮੌਤਾਂ ਹੋ ਰਹੀਆਂ। ਆਹ ਵੇਖੋ, ਜਿਹੜੇ ਕਹਿੰਦੇ ਸੀ ਕਦੇ ਸਿਗਰਟਾਂ ਦੇ ਨਾਲ ਬੰਦੇ ਨਹੀਂ ਮਰੇ, ਜਿਹੜੇ ਕਹਿੰਦੇ ਸੀ ਸ਼ਰਾਬ ਨਾਲ ਕਦੇ ਬੰਦੇ ਨਹੀਂ ਮਰੇ, ਆ ਮਰੇ ਪਏ ਆ। ਦੱਸੋ ਹੁਣ ਕਿ ਰਾਜਨੀਤਿਕ ਮੁੱਦਾ ਹੀ ਰਹਿ ਜਾਊਗਾ? ਭਗਵੰਤ ਮਾਨ ਜੀ, ਸਮਝਾਓ ਤੁਹਾਡੇ ਉਹਨਾਂ ਕੌਲੀ ਚੱਟਾਂ ਨੂੰ ਜਿਹੜੇ ਸੱਚ ਤੇ ਭੈੜੇ ਕਮੈਂਟ ਕਰਦੇ ਆ। ਕਹੋ ਉਹਨਾਂ ਕੌਲੀ ਚੱਟਾਂ ਨੂੰ ਕਿ ਉਹਨਾਂ ਦੇ ਘਰਾਂ ਦੇ ਹਾਲਾਤ ਪੁੱਛੋ। ਅੱਜ ਬਹੁਤ ਸਾਰੇ ਰਾਜਨੀਤਿਕ ਲੀਡਰ ਪਹੁੰਚ ਜਾਣਗੇ, ਬਹੁਤ ਸਾਰੇ ਪੱਤਰਕਾਰ ਭਰਾ ਪਹੁੰਚ ਜਾਣਗੇ। ਮੈਂ ਕੋਈ ਮਾੜਾ ਨਹੀਂ ਆਂਦਾ ਕਿਸੇ ਨੂੰ, ਪਰ ਅੱਜ ਕਈ ਪੰਜਾਬ ਦੇ ਹਿੱਸਿਆਂ ਦੇ ਵਿੱਚ ਜ਼ਹਿਰੀਲੀ ਸ਼ਰਾਬ ਵਰਤ ਰਹੀ ਹੋਊਗੀ ਤਾਂ ਕਿੰਨਾ ਪੱਤਰਕਾਰਾਂ ਨੂੰ ਫੋਨ ਗਏ ਹੋਣੇ ਆ, ਉਸ ਟਾਈਮ ਕੋਈ ਨਹੀਂ ਬੋਲਿਆ। ਅੱਜ ਮੌਤ ਹੋ ਗਈ ਆ, ਅੱਜ ਬੋਲ ਰਹੇ ਆ। ਤੇ ਜਿਨ੍ਹਾਂ ਦੇ ਘਰ ਰੁਲਨੇ ਸੀ ਉਹ ਰੁਲ ਚੁੱਕੇ ਆ। ਹੁਣ ਇਹ ਨਹੀਂ ਪਤਾ ਭਗਵੰਤ ਮਾਨ ਦਾ ਇਹ ਕਹਦੇ ਕਿ ਅਸੀਂ ਪੰਜ ਪੰਜ ਲੱਖ ਰੁਪਈਆ ਗ੍ਰਾਂਟ ਦਿੰਨੇ ਆ ਇਹਨਾਂ ਨੂੰ, ਮਤਲਬ ਮੁਆਵਜ਼ਾ ਦਿੰਨੇ ਆ। ਪੰਜ ਪੰਜ ਲੱਖ ਦੇ ਨਾਲ ਲੋਕ ਨਹੀਂ ਮਰਦੇ।
ਪੰਜ ਪੰਜ ਲੱਖ ਦੇ ਨਾਲ ਲੋਕ ਨਹੀਂ ਮੁੜਦੇ, ਪੰਜ ਪੰਜ ਲੱਖ ਦੇ ਨਾਲ ਲੋਕਾਂ ਦੇ ਘਰਾਂ ਦੇ ਹਾਲਾਤ ਨਹੀਂ ਸਹੀ ਹੁੰਦੇ। ਜਿਹਦਾ ਜੀ ਜਾਂਦਾ ਰਿਹਾ ਇਸ ਦੁਨੀਆ ਤੋਂ, ਉਹ ਕਦੇ ਵਾਪਸ ਨਹੀਂ ਆਉਂਦਾ। ਪਰ ਮੈਂ ਇੱਕ ਗੱਲ ਕਹੂੰਗਾ ਕਿ ਅਸੀਂ ਡਰਾਮੇਬਾਜ਼ ਲੋਕ ਆ, ਸਾਡੇ ਰਾਜਨੀਤਿਕ ਡਰਾਮੇਬਾਜ਼ ਆ, ਅਸਲੀ ਗਿਰਗਿਟਾ ਹੋ ਅੱਧੇ ਸਕਿੰਟ ਤੋਂ ਪਹਿਲਾਂ ਪਹਿਲਾਂ ਰੰਗ ਬਦਲਦੇ ਆ। ਸਾਡੇ ਗਿਰਗਿਟ ਜਿਹੜੇ ਉਹ ਸਿਰਫ ਤੇ ਸਿਰਫ ਮਸਲਿਆਂ ਤੇ ਬੋਲਦੇ ਆ, ਮਸਲਿਆਂ ਤੋਂ ਪਹਿਲਾਂ ਉਹਨਾਂ ਦੀ ਕੋਈ ਅੱਖ ਨਹੀਂ ਹੁੰਦੀ। ਸਾਡੇ ਗਿਰਗਿਟ ਜਿੰਨੇ ਮੰਤਰੀ ਆ ਇੱਥੇ, ਉਹਨਾਂ ਗਿਰਗਿਟਾਂ ਨੂੰ ਇਹ ਨਹੀਂ ਪਤਾ ਕਿ ਹਾਲਾਤ ਔਰ ਨਸ਼ਾ ਕਿਵੇਂ ਸੁਧਾਰਨਾ। ਅੱਜ ਤੱਕ ਤੁਸੀਂ ਕੁਰਸੀਆਂ ਨੂੰ ਲੱਗੇ ਹੋਏ ਆ, ਤੁਸੀਂ ਏਸੀਆਂ ਅੱਗੇ ਲੱਗੇ ਹੋਏ ਆ, ਤੁਸੀਂ ਗੱਡੀਆਂ ਨੂੰ ਚੁੰਬੜੇ ਹੋਏ ਆ, ਤੁਹਾਨੂੰ ਲੋਕਾਂ ਦੀ ਕੋਈ ਪਰਵਾਹ ਨਹੀਂ। ਤੁਸੀਂ ਬਿਜ਼ਨਸਮੈਨਾਂ ਦੇ ਘਰਾਂ 'ਚ ਜਾਣਾ ਗਿੱਝੇ ਹੋਏ ਆ। ਠੇਕੇਦਾਰ ਤੁਹਾਡੇ ਭਾਈਵਾਲ ਹੁੰਦੇ ਆ, ਨਸ਼ਾ ਤਸਕਰ ਤੁਹਾਡੇ ਭਾਈਵਾਲ ਹੁੰਦੇ ਆ, ਕਿਉਂਕਿ ਤੁਹਾਨੂੰ ਪਤਾ ਨਹੀਂ ਲੱਗਦਾ ਉਹ ਕਦੋਂ ਤੁਹਾਨੂੰ ਵਰਤ ਕੇ ਲੰਘ ਜਾਂਦੇ ਆ। ਪੰਜ ਸਾਲਾਂ ਦੇ ਵਿੱਚ ਬਾਅਦ ਜਿਹੜੀ ਕੋਈ ਹੋਰ ਸਰਕਾਰ ਆਊ, ਦੋ ਸਾਲਾਂ ਬਾਅਦ, ਉਦੋਂ ਫਿਰ ਇਹਨਾਂ ਦੀ ਯਾਰੀ ਪਊਗੀ। ਪਰ ਜ਼ਹਿਰੀਲੀ ਸ਼ਰਾਬ ਦਾ ਹੁਣ ਹੀ ਰੌਲਾ ਕਿਉਂ ਪੈ ਰਿਹਾ? ਕਿਹੜੀ ਉਹ ਸਰਕਾਰ ਆ? ਭਗਵੰਤ ਮਾਨ ਕੋਲ ਕਿੰਨੇ ਮਹਿਕਮੇ ਆ? ਕੀ ਤੁਹਾਨੂੰ ਇੱਕ ਵੀ ਮਹਿਕਮੇ ਨੇ ਨਹੀਂ ਦੱਸਿਆ? ਉਹਨਾਂ ਮਹਿਕਮਿਆਂ ਨੂੰ ਬਾਹਰ ਕੱਢੋ, ਡਿਸਮਿਸ ਕਰੋ ਉਹਨਾਂ ਬੰਦਿਆਂ ਨੂੰ। ਪਰ ਡਿਸਮਿਸ ਕਰਕੇ ਕੋਈ ਅਹੁਦੇਦਾਰਾਂ ਨੂੰ ਇਹ ਮਸਲੇ ਹੱਲ ਨਹੀਂ ਹੋਣੇ। ਇਹ ਮਸਲਾ ਠੰਡਾ ਕਰਨ ਵਾਸਤੇ ਹੁੰਦਾ ਕਿ ਅਸੀਂ ਫਲਾਣੇ ਨੂੰ ਡਿਸਮਿਸ ਕਰਤਾ, ਅਸੀਂ ਘਰ ਦੇ ਜੀਆਂ ਨੂੰ ਪੰਜ ਪੰਜ ਲੱਖ ਰੁਪਈਆ ਦੇਤਾ, ਇਹ ਮਸਲਾ ਠੰਡਾ ਕਰਤਾ। ਦਾਰੂ ਪੀਤੀ ਉਹਨਾਂ ਨੇ, ਦਾਰੂ ਦੇ ਨਾਲ ਮੌਤ ਹੋਈ ਆ। ਜੇਕਰ ਇਹ ਫੈਕਟਰੀਆਂ ਵਾਲਿਆਂ ਦੀ ਦਾਰੂ ਨਾਲ ਮੌਤ ਹੋਈ ਆ, ਤਾਂ ਫਿਰ ਫੈਕਟਰੀਆਂ ਵਾਲਿਆਂ ਦੀ ਜਾਂ ਤਾਂ ਫੈਕਟਰੀ ਬੰਦ ਕਰੋ, ਜਾਂ ਜਿੰਨੇ ਘਰਾਂ ਦੇ ਵਿੱਚ ਮੌਤ ਹੋਈ ਆ ਉਹਨਾਂ ਦੇ ਪਰਿਵਾਰ ਦਾ ਖਰਚਾ ਔਰ ਉਹਨਾਂ ਦੇ ਬੱਚਿਆਂ ਦੀ ਪੜ੍ਹਾਈ ਔਰ ਉਹਨਾਂ ਨੂੰ ਵੀਹ ਵੀਹ ਲੱਖ ਰੁਪਈਆ ਦਵਾਓ। ਜੇਕਰ ਇਹ ਕਿਸੇ ਬੰਦੇ ਹੋਰ ਕੱਢਣ ਵਾਲੇ ਆ ਗਏ ਆ, ਤੁਹਾਡੇ ਨਾਲ ਗੱਡੀਆਂ 'ਚ ਰਹਿਣ ਵਾਲੇ ਆ, ਤਾਂ ਭਗਵੰਤ ਮਾਨ ਤੈਨੂੰ ਮੈਂ ਥਾਪੀ ਮਾਰ ਕੇ ਆਣਾ, ਤੂੰ ਕੱਖ ਨਹੀਂ ਕਰ ਸਕਦਾ। ਤੇਰੇ ਵਿੱਚ ਕੱਲੀਆਂ ਗੱਲਾਂ, ਤੂੰ ਗੱਲਾਂ ਦਾ ਡਰਾਮੇਬਾਜ਼ ਆ, ਤੂੰ ਗੱਲਾਂ ਦਾ ਕੜਾਹ ਬਣਾ ਸਕਦਾ, ਤੂੰ ਕੱਖ ਨਹੀਂ ਕਰ ਸਕਦਾ। ਬੜੇ ਤੇਰੇ ਮੁੱਦੇ ਚੱਲੇ ਪੰਜਾਬ ਦੇ ਵਿੱਚ, ਬੜੇ ਤੇਰੇ ਐਮਐਲਏਆਂ ਦੇ ਰੌਲੇ ਪਏ, ਪਰ ਤੂੰ ਇੱਕ ਵਾਰੀ ਵੀ ਨਹੀਂ ਬੋਲਦਾ। ਤੂੰ ਤੇਰੇ ਐਮਐਲਏਆਂ ਦੇ, ਤੇਰੀ ਸਰਕਾਰ ਦੇ ਜਦੋਂ ਰੌਲੇ ਪੈਂਦੇ ਆ, ਮਾਫੀ ਚਾਹੁੰਦਾ ਇਹ ਸ਼ਬਦ ਕਹਿਣ ਲੱਗਿਆ, ਉਸ ਟਾਈਮ ਤੇ ਗੁੰਗੇ ਦੀ ਆਤਮਾ ਤੇਰੇ ਚ ਆ ਜਾਂਦੀ ਕਿਸੇ ਦੀ। ਆ ਆ ਕਰਨ ਤੋਂ ਸਿਵਾਏ ਕੱਖ ਨਹੀਂ ਹੁੰਦਾ। ਜਦੋਂ ਕਿਸੇ ਵਿਰੋਧੀ ਧਿਰ ਦਾ ਰੌਲਾ ਪੈ ਜੇ, ਉਸ ਟਾਈਮ ਤੇ ਇੰਜ ਲੱਗਦਾ ਜਿਵੇਂ ਕੋਈ ਪੰਜਾਬ ਦਾ ਦਰਦੀ ਇਸ ਦੁਨੀਆ ਤੋਂ ਸ਼ਹੀਦ ਹੋ ਕੇ ਗਿਆ ਹੋਵੇ ਤੇ ਉਹਦੀ ਆਤਮਾ ਤੇਰੇ ਚ ਆਈ ਹੋਵੇ। ਪਰ ਅੱਜ ਚੁੱਪ ਹੋਊਗਾ ਭਗਵੰਤ ਮਾਨ, ਕੱਲੀ ਪ੍ਰੈਸ ਕਾਨਫਰੰਸ ਕਰੂਗਾ, ਕੱਲੇ ਘਰ ਦੇ ਜੀਆਂ ਦਾ ਪਤਾ ਲੈਣ ਜਾਊਗਾ, ਹੋਰ ਉਹਨਾਂ ਦੇ ਨਾਲ ਕੱਖ ਕੱਖ ਨਹੀਂ ਖੜਦਾ। ਕੀ ਆ ਤੁਹਾਡੇ ਜਿਹੜੇ ਮਹਿਕਮੇ ਆ, ਇਹ ਨਿਗਾਹ ਨਹੀਂ ਮਾਰ ਸਕਦੇ? ਹੁਣ ਤਾਂ ਸ਼ਰਾਬ ਦੇ ਨਾਲ ਮੌਤਾਂ ਹੋ ਰਹੀਆਂ, ਚਿੱਟੇ ਦੇ ਨਾਲ ਮੌਤਾਂ ਹੋ ਰਹੀਆਂ ਆ। ਥਾਂ ਥਾਂ ਤੁਸੀਂ ਪੋਸਟਰ ਲਾਏ ਆ, WhatsApp ਤੇ ਜਾਣਕਾਰੀ ਦਿਓ, ਸਾਨੂੰ ਐ ਕਰੋ, ਸਾਨੂੰ ਆਹ ਕਰੋ। ਜਾਣਕਾਰੀ ਅਸੀਂ ਦੇਣੀ ਆ? ਤੈਨੂੰ ਕੀ ਲੋੜ ਸੀ? ਜੇ ਜਾਣਕਾਰੀ ਦੇਣੀ ਸੀ ਫਿਰ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਵੇਲੇ ਉਹਨੂੰ ਜਾਣਕਾਰੀ ਦੇ ਦਿੰਦਾ। ਪ੍ਰਕਾਸ਼ ਸਿੰਘ ਦੀ ਬਾਦਲ ਵੇਲੇ ਸਰਕਾਰ ਸੀ ਜਿਹੜੀ, ਉਦੋਂ ਉਹਨਾਂ ਨੂੰ ਜਾਣਕਾਰੀ ਦੇ ਦਿੰਦਾ। ਤੈਨੂੰ ਕੀ ਲੋੜ ਪਈ ਸੀ ਪ੍ਰਧਾਨ ਬਣਨ ਦੀ? ਕੀ ਲੋੜ ਪਈ ਸੀ ਮੁੱਖ ਮੰਤਰੀ ਬਣਨ ਦੀ? ਉਸ ਟਾਈਮ ਤੇ ਲੋਕਾਂ ਨੂੰ ਰਾਇਆਂ ਦਿੱਤੀਆਂ ਸੀ ਕਿ ਕਿਵੇਂ ਆਹ ਕੰਮ ਹੋਣੇ ਆ, ਕਿਵੇਂ ਉਹ ਕੰਮ ਹੋਣੇ ਆ, ਕਿਵੇਂ ਆਹ ਕੰਮ ਹੋਣੇ ਆ। ਇਹ ਗੱਲ ਕਰਾਂ ਜਨਾਬ, ਗੱਲ ਸੱਚੀ ਆ। ਜਿਹੜਾ ਪੰਜਾਬ ਦਾ ਦਰਦੀ ਆਪਦੀ ਮਾਤਾ, ਆਪਦੀ ਭੈਣ ਜੀ ਦੇ, ਆਪਦੀ ਘਰਵਾਲੀ ਦੇ ਗਲੇ 'ਚ ਸੋਨਾ, ਕੰਨਾਂ 'ਚ ਸੋਨਾ, ਹੱਥਾਂ 'ਚ ਸੋਨਾ ਪਵਾਉਣ ਲੱਗ ਜੇ, ਉਹ ਪੰਜਾਬ ਦੇ ਹਾਲਾਤ ਨਹੀਂ ਚੇਂਜ ਕਰ ਸਕਦਾ, ਪੰਜਾਬ 'ਚੋਂ ਨਸ਼ਾ ਤਸਕਰੀ ਨਹੀਂ ਖਤਮ ਕਰ ਸਕਦਾ। ਜਿਹੜਾ ਬੰਦਾ ਗਰਾਊਂਡ ਲੈਵਲ ਤੋਂ ਉੱਠ ਕੇ ਤਿੰਨ ਤਿੰਨ ਲੱਖ ਦੇ ਬੂਟ ਪਾਉਣ ਲੱਗ ਜੇ, ਉਹ ਬੰਦਾ ਹਾਲਾਤ ਸੈੱਟ ਨਹੀਂ ਕਰ ਸਕਦਾ, ਕਿਉਂਕਿ ਉਹਨੂੰ ਰਾਜਿਆਂ ਦੀ ਫੀਲਿੰਗ ਆਉਣ ਲੱਗ ਗਈ। ਤੇ ਇਤਿਹਾਸ ਗਵਾਹ, ਬਹੁਤ ਸਾਰੇ ਰਾਜੇ ਸੀ ਇਸ ਦੁਨੀਆ ਤੇ, ਬਹੁਤ ਸਾਰੇ ਰਾਜੇ ਸੀ ਇਸ ਦੇਸ਼ ਤੇ, ਉਹਨਾਂ ਨੇ ਕਦੇ ਆਮ ਲੋਕਾਂ ਦੀ ਗੱਲ ਨਹੀਂ ਕੀਤੀ ਸਿਵਾਏ ਦਿਖਾਵੇ ਤੋਂ। ਜਿਵੇਂ ਰਾਜਾ ਭੋਲਾ ਹੁੰਦਾ ਸੀ ਤੇ ਉਹਨੂੰ ਚਲਾਉਣ ਵਾਲੇ ਬਿਜ਼ਨਸਮੈਨ ਹੁੰਦੇ ਸੀ, ਉਸੇ ਤਰ੍ਹਾਂ ਰਾਜਿਆ, ਉਹ ਸਤੌਜ ਰਾਜਿਆ, ਤੂੰ ਵੀ ਭੋਲਾ, ਤੈਨੂੰ ਚਲਾਉਣ ਵਾਲੇ ਬਿਜ਼ਨਸਮੈਨ ਆ। ਜਿਵੇਂ ਉਹਨਾਂ ਰਾਜਿਆਂ ਦਾ ਨਾਮੋ ਨਿਸ਼ਾਨ ਨਹੀਂ ਰਿਹਾ ਤੇ ਨਾਮੋ ਨਿਸ਼ਾਨ ਤੇਰਾ ਵੀ ਨਹੀਂ ਰਹਿਣਾ ਕਦੇ। ਕਿਆ ਕਰਨਗੇ, ਇੱਕ ਆਇਆ ਸੀ ਗੱਲਾਂ ਚ ਲਾ ਕੇ ਪੰਜਾਬ ਲੈ ਗਿਆ ਸੀ। ਇਹ ਯਾਦ ਰੱਖੋ, ਤੁਹਾਡਾ ਜਿਹੜਾ ਕਿਰਦਾਰ ਸੀ ਉਹ ਲੋਕਾਂ ਪ੍ਰਤੀ ਸੀ, ਪਰ ਅੱਜ ਬਿਜ਼ਨਸ ਪ੍ਰਤੀ ਹੋ ਗਿਆ। ਤਾਂ ਜਿਹੜੀਆਂ ਭਰਾਵੋ ਦਾਰੂਆਂ, ਇਹ ਦਾਰੂਆਂ ਨੂੰ ਕੋਈ ਨਹੀਂ ਰੋਕ ਸਕਦਾ। ਰੋਕਣ ਵਾਲੇ ਜਦੋਂ ਆਪ ਨਾਲ ਬਹਿ ਜਾਣ ਉਦੋਂ ਕੱਖ ਨਹੀਂ ਹੋ ਸਕਦਾ। ਜਦੋਂ ਠੇਕੇਦਾਰਾਂ ਦੀ ਯਾਰੀ, ਬਿਜ਼ਨਸਮੈਨਾਂ ਦੀ ਯਾਰੀ ਮੰਤਰੀਆਂ ਨਾਲ ਪੈ ਜੇ, ਫੰਡ ਟੈਕਸਾਂ ਦੇ ਵਿੱਚ ਪੈ ਜੇ, ਉਸ ਟਾਈਮ ਤੇ ਕੱਖ ਨਹੀਂ ਹੋ ਸਕਦਾ। ਗੁਟਕਾ, ਬੀੜੀ, ਸਿਰਗਟ।
ਆ ਚੈਨੀ ਖੈਨੀ ਕੂਲਿਪ, ਇਹ ਕੈਂਸਰ ਦੀ ਸਕੀ ਭੈਣ ਆ, ਕੈਂਸਰ ਦੀ ਬਿਮਾਰੀ ਦੀ ਸਕੀ ਭੈਣ ਆ। ਜਦੋਂ ਇਹ ਕਿਸੇ ਨੇ ਬੁੱਲਾਂ 'ਚ ਰੱਖ ਲਿਆ, ਉਸ ਟਾਈਮ ਤੇ ਕੈਂਸਰ ਫਿਰ ਆਪਦੀ ਭੈਣ ਨੂੰ ਮਿਲਣ ਆਉਂਦਾ ਵੀ ਕਿਸੇ ਨੇ ਕੂਲਿਪ ਬੁੱਲਾਂ 'ਚ ਰੱਖੀ ਆ ਤੇ ਮੇਰੀ ਭੈਣ ਮੈਨੂੰ ਆਵਾਜ਼ਾਂ ਮਾਰਦੀ ਆ। ਕੈਂਸਰ ਕਹਿੰਦਾ ਮੈਂ ਭੱਜ ਕੇ ਜਾਵਾਂ। ਜਿਹੜੀ ਉਹ ਕੇਸਰ, ਦਾਣੇ ਦਾਣੇ ਪੇ ਕੇਸਰ ਕਾ ਨਾਮ, ਪਤਾ ਨਹੀਂ ਰਾਜ ਸ਼੍ਰੀ ਕੇ ਬਿਮਲ ਸੀ, ਜਦੋਂ ਉਹ ਕੋਈ ਮੂੰਹ 'ਚ ਪਾਉਂਦਾ, ਉਸ ਟਾਈਮ ਤੇ ਕੈਂਸਰ ਸੁੱਤਾ ਪਿਆ ਹੁੰਦਾ ਤੇ ਉਹਦੀ ਭੈਣ ਉਹਨੂੰ ਆਵਾਜ਼ ਮਾਰਦੀ ਆ, ਵੀਰੇ ਕਿਸੇ ਬਗਾਨੇ ਬੰਦੇ ਨੇ ਮੈਨੂੰ ਮੂੰਹ 'ਚ ਪਾ ਲਿਆ, ਬਿਮਲ ਕਹਿੰਦੀ ਆ। ਤਾਂ ਕੈਂਸਰ ਮਾਰ ਕੇ ਥਾਪੀ ਕਹਿੰਦਾ, ਲੈ ਭੈਣੇ ਹੁਣੇ ਹੀ ਆਇਆ। ਜਦੋਂ ਸਾਡੇ ਤੋਂ ਕੈਂਸਰ ਦੀਆਂ ਭੈਣਾਂ, ਕੈਂਸਰ ਦਾ ਭਰਾ ਮੰਡਲ ਬੀੜੀਆਂ ਦਾ ਸਾਡੀ ਸਰਕਾਰ ਇਹ ਨਹੀਂ ਬੰਦ ਕਰਾ ਸਕਦੀ, ਕਿਉਂਕਿ ਫੰਡ ਮਿਲਦੇ ਆ ਕੰਪਨੀਆਂ ਤੋਂ, ਫੈਕਟਰੀਆਂ ਤੋਂ, ਤੰਬਾਕੂ ਵਾਲਿਆਂ ਤੋਂ, ਕਿਉਂਕਿ ਉਹਨਾਂ ਨੂੰ ਟੈਕਸ ਮਿਲਦੇ ਆ, ਉਹ ਕਿਉਂ ਬੰਦ ਕਰਾਉਣਗੇ? ਤੇ ਸ਼ਰਾਬ ਸਿਹਤ ਲਈ ਹਾਨੀਕਾਰਕ ਆ, ਦੱਸੀ ਤਾਂ ਬੜੇ ਲੋਕਾਂ ਨੇ ਆ, ਪਰ ਸਰਕਾਰ ਵਿਕਾਉਂਦੀ ਆ, ਪੰਜਾਬ ਦੇ ਲੋਕ ਪੀਂਦੇ ਆ, ਕਹਿੰਦੇ ਦੁੱਖਾਂ ਦੀ ਦਾਰੂ ਆ। ਜਦੋਂ ਦੁੱਖ ਹੁੰਦਾ ਕਹਿੰਦੇ ਘੁੱਟ ਲਾ ਲਈਦੀ, ਦੁੱਖ ਨੇੜੇ ਨਹੀਂ ਆਉਂਦਾ, ਤਾਂ ਫਿਰ ਇਹ ਤਾਂ ਕੰਮ ਹੋਣਗੇ। ਦਾਰੂ ਪੀਣ ਵਾਲਾ ਜਿਹੜੇ ਗੁਜ਼ਰੇ ਆ, ਇੱਥੋਂ ਦੁਨੀਆ ਤੋਂ ਗਏ ਆ, ਉਹ ਨਹੀਂ ਗਏ, ਉਹਨਾਂ ਦੇ ਬੱਚੇ ਮਰ ਗਏ, ਉਹਨਾਂ ਦੀ ਘਰਵਾਲੀ ਮਰ ਗਈ, ਉਹਨਾਂ ਦੀ ਮਾਂ ਮਰ ਗਈ, ਉਹਨਾਂ ਦਾ ਪਿਓ ਮਰ ਗਿਆ, ਉਹ ਨਹੀਂ ਮਰੇ। ਕਿਸੇ ਨੇ ਕਿਹਾ ਸੀ ਨਾ, ਕਹਿੰਦਾ ਸਕੂਨ ਦੀ ਜ਼ਿੰਦਗੀ ਜੀ, ਕਹਿੰਦਾ ਸਕੂਨ ਉਹਦੇ ਮਿਲਣਾ ਜਿੱਦੇ ਮਰਿਆ ਹੋਇਆ। ਕਹਿੰਦਾ ਕਿਉਂ? ਕਹਿੰਦਾ ਮੈਂ ਸਕੂਨ ਦੇ ਨਾਲ ਪਿਆ ਹੋਣਾ, ਕਿਸੇ ਨੇ ਮੈਨੂੰ ਉਠਾਉਣਾ, ਕਿਸੇ ਨੇ ਰੋਣਾ। ਕਹਿੰਦਾ ਅੱਛਾ। ਕਹਿੰਦਾ ਕੋਈ ਭੱਜ ਕੇ ਲੱਕੜਾਂ ਲਿਆਊਗਾ, ਕਹਿੰਦਾ ਠੀਕ ਆ। ਕਹਿੰਦਾ ਕੋਈ ਖੱਫਣ ਲਿਆਊਗਾ, ਕਹਿੰਦਾ ਠੀਕ ਆ। ਕੋਈ ਫੱਟਾ ਲਿਆਊਗਾ, ਕੋਈ ਕੁਛ ਲਿਆਊਗਾ, ਕੋਈ ਹੋਕੇ ਦਵਾਊਗਾ, ਕੋਈ ਲੋਸ ਮਿੰਟਾਂ ਕਰਾਊਗਾ ਤੇ ਕੋਈ ਪੱਟਾਂ ਤੇ ਹੱਥ ਮਾਰੂਗਾ। ਕਹਿੰਦਾ ਮੈਂ ਸਕੂਨ ਦੀ ਜ਼ਿੰਦਗੀ ਚ ਉਹਦੇ ਹੋਣਾ। ਤੇ ਉਹ ਤਾਂ ਭਾਈ ਸਕੂਨ ਦੀ ਜ਼ਿੰਦਗੀ ਗਏ। ਗਏ ਕਿੰਨਾਂ ਦੀ ਬਦੌਲਤ? ਸਰਕਾਰ ਦੀ ਬਦੌਲਤ। ਹੁਣ ਕਈ ਕਹਿਣਗੇ ਸਰਕਾਰ ਦਾ ਕੀ ਦੋਸ਼ ਆ, ਦਾਰੂ ਇਹਨਾਂ ਨੇ ਪੀਤੀ ਆ। ਗੱਲ ਸੁਣ ਬੀਬੀ ਧਿਆਤੀ ਮਾਰ, ਤੇਰੇ ਵਰਗੀਆਂ ਸੋਚਾਂ ਸਾਡੇ ਦੇਸ਼ ਨੂੰ ਲੈ ਕੇ ਬੈਠੀਆਂ। ਭਰਾ ਤੂੰ ਵੀ ਤੇਰੇ ਵਰਗੇ ਦੀ ਸੋਚ ਜਿਹੜੀ ਨਾ, ਇਹ ਜਿਹੜੇ ਮੂਰਖ ਪੁਰਾਣੀ ਲੋਕ ਕਹਿੰਦੇ ਸਰਕਾਰ ਦਾ ਕੀ ਦੋਸ਼, ਸੱਟਾ ਸਰਕਾਰ ਦੇ ਅਧੀਨ ਆ, ਚਿੱਟਾ ਸਰਕਾਰ ਦੇ ਅਧੀਨ ਆ, ਚਾਹਵੇ ਤਾਂ ਬੰਦ ਕਰਾ ਦੇਵੇ, ਐਵੇਂ ਘਰ ਜੇ ਢਾਈ ਜਾਂਦੇ, ਖੇਡਾਂ ਖੇਡੀ ਜਾਂਦੇ ਆ। ਸ਼ਰਾਬ ਦੇ ਠੇਕੇ ਤੇ ਫੈਕਟਰੀਆਂ ਸਰਕਾਰ ਬਚਾਉਂਦੀ ਆ, ਆਹ ਬਿਮਲਾ ਕੂਲਿਪਾਂ ਸਰਕਾਰ ਬਚਾਉਂਦੀ ਆ, ਕੀ ਕੁਛ ਆ ਇੱਥੇ, ਅਤਿਆਚਾਰੀਆਂ ਨੂੰ ਸਰਕਾਰ ਬਚਾਉਂਦੀ ਆ।
ਇੱਥੇ ਭੈੜੀਆਂ ਭੈੜੀਆਂ ਫੈਕਟਰੀਆਂ ਲੋਕਾਂ ਦੇ ਘਾਣ ਕਰਨ ਵਾਲੀਆਂ ਸਰਕਾਰ ਬਚਾਉਂਦੀ ਆ। ਫਿਰ ਦੱਸੋ ਰੋਲ ਕਿਹਦਾ ਹੋਇਆ? ਸਮਝੋ ਇਸ ਗੱਲ ਨੂੰ। ਤਾਂ ਬਹੁਤ ਸਾਰੇ ਲੋਕ ਇਹ ਕਹਿਣਗੇ ਕਿ ਯਾਰ ਤੂੰ ਗੱਲਾਂ ਬੜੀਆਂ ਕੀਤੀਆਂ, ਸਾਨੂੰ ਸਮਝ ਨਹੀਂ ਲੱਗੀ। ਸਮਝ ਬੰਦਿਆਂ ਨੂੰ ਲੱਗਦੀ ਆ, ਤੁਹਾਨੂੰ ਥੋੜਾ ਲੱਗੂਗੀ। ਮੈਂ ਤੁਹਾਨੂੰ ਪਹਿਲਾਂ ਕਹਿ ਕੇ ਹਟਿਆ ਕਿ ਆਮ ਲੋਕਾਂ ਦੀ ਜ਼ਿੰਦਗੀ ਜਾਨਵਰਾਂ 'ਚ ਗਿਣੀ ਹੋਈ ਹੈ ਇਹਨਾਂ ਨੇ। ਇਹ ਰੌਲਾ ਸਿਰਫ ਵੋਟਾਂ ਵਾਸਤੇ ਤੇ ਇੱਕ ਮੁੱਦਾ ਬਣ ਗਿਆ ਤਾਂ ਪਾ ਰਹੇ ਆ, ਨਹੀਂ ਤਾਂ ਇਹ ਬਹੁਤ ਦਾਰੂ ਪੀ ਕੇ ਲੋਕ ਮਰਦੇ ਆ, ਬਿਨਾਂ ਇਲਾਜ ਤੋਂ ਲੋਕ ਮਰਦੇ ਆ ਹਸਪੀਟਲਾਂ ਦੇ ਵਿੱਚ। ਤਾਂ ਇਹਨਾਂ ਨੇ ਕਿੰਨੇ ਕੁ ਰੌਲੇ ਪਾਏ ਆ, ਕਿੰਨਾ ਕੁ ਮੁੱਖ ਮੰਤਰੀ ਬਹਿਣ ਗਿਆ। ਆਹ ਸੜਕ ਤੇ ਐਕਸੀਡੈਂਟ ਦੇ ਨਾਲ ਫਿਰੋਜ਼ਪੁਰ ਫਾਜ਼ਿਲਕਾ ਵਾਲੀ ਸੜਕ ਆ ਜਿਹੜੀ, ਕਿੰਨੇ ਲੋਕ ਗੁਜ਼ਰ ਗਏ ਇਹ ਸੜਕ ਤੇ। ਆ ਦੋ ਤਿੰਨ ਮਹੀਨਿਆਂ ਦੇ ਵਿੱਚ ਵਿੱਚ ਘੱਟੋ ਘੱਟ ਸੌ ਬੰਦਾ ਗੁਜ਼ਰਿਆ। ਕਿੰਨਾ ਕੁ ਮੰਤਰੀ ਜਾ ਕੇ ਕਿਸੇ ਦੇ ਘਰੇ ਬੈਠੇ, ਕਿੰਨਾ ਕੁ ਐਮਐਲਏ ਗਏ ਇਹਨਾਂ ਦੇ? ਕਹਿਣ ਦੀਆਂ ਗੱਲਾਂ ਬਾਈ ਜੀ, ਇਹਨਾਂ ਨੂੰ ਤੁਹਾਡੀ ਪਰਵਾਹ ਨਹੀਂ ਹੈਗੀ। ਬਚੋ। ਛੋਟੀਆਂ ਛੋਟੀਆਂ ਬੋਤਲਾਂ ਦਾਰੂਆਂ ਨਾ ਜਿਹੜੀਆਂ ਖਾਸਾ ਆ ਗਈ ਜਾਂ ਸੌਫੀ ਆ ਗਈ, ਇਹ ਤੁਹਾਡੇ ਵਾਸਤੇ ਹੀ ਆ। ਆਪੇ ਬਹੁਤ ਮਹਿੰਗੀਆਂ ਪੀਂਦੇ ਆ। ਤਾਂ ਬਚੋ ਇਹਨਾਂ ਤੋਂ, ਬਚ ਸਕਦੇ। ਬਾਕੀ ਤੁਸੀਂ ਕਿਹੜਾ ਕਿਸੇ ਦਾ ਕਹਿਣਾ ਮੰਨਣਾ? ਤੁਸੀਂ ਰੱਬ ਦਾ ਨਹੀਂ ਮੰਨਿਆ, ਸਾਡਾ ਕਿੱਥੇ ਮੰਨਣਾ? ਇਸ ਤਾਂ ਬਹੁਤ ਅਸੀਂ ਕਿਹੜੇ ਬਾਗ ਦੀ ਮੂਲੀ ਆ।